ਮਿਆਂਮਾਰ ਤੋਂ ਇੱਕ ਵੱਡੀ ਖਬਰ ਸਾਹਮਣੇ ਆ ਰਹੀ ਹੈ, ਜਿੱਥੇ ਇੱਕ ਬੋਧੀ ਮੱਠ ਉੱਤੇ ਹਵਾਈ ਹਮਲਾ ਹੋਇਆ। ਇਹ ਹਮਲਾ ਕੇਂਦਰੀ ਸੰਗਾਈ ਖੇਤਰ ਵਿੱਚ ਹੋਇਆ ਹੈ, ਜਿੱਥੇ ਘੱਟੋ-ਘੱਟ ਤੇਈ ਲੋਕ ਮਾਰੇ ਗਏ ਨੇ। ਦੱਸਿਆ ਜਾ ਰਿਹਾ ਹੈ ਕਿ ਮੱਠ ਉੱਤੇ ਰਾਤ ਭਰ ਹੋਏ ਹਵਾਈ ਹਮਲੇ ਵਿੱਚ ਲਗਭਗ ਤੀਹ ਵਿਅਕਤੀ ਜ਼ਖਮੀ ਹੋਏ ਨੇ, ਜਿਨ੍ਹਾਂ ਵਿੱਚੋਂ ਦਸ ਦੀ ਹਾਲਤ ਗੰਭੀਰ ਦੱਸੀ ਜਾ ਰਹੀ ਹੈ। ਇੱਕ ਵਿਅਕਤੀ ਦੁਆਰਾ ਇਹ ਜਾਣਕਾਰੀ ਦਿੱਤੀ ਗਈ ਹੈ ਕਿ ਪਿੰਡ ਦੇ ਮੱਠ ਵਿੱਚ ਇੱਕ ਇਮਾਰਤ ਉੱਤੇ ਸਵੇਰੇ ਇੱਕ ਵਜੇ ਦੇ ਕਰੀਬ ਇੱਕ ਜੈਟ ਲੜਾਕੂ ਜਹਾਜ਼ ਦੁਆਰਾ ਬੰਬ ਸੁੱਟਿਆ ਗਿਆ ਸੀ। ਇਸ ਹਮਲੇ ਤੋਂ ਬਾਅਦ ਚਾਰ ਬੱਚਿਆਂ ਸਮੇਤ ਤੇਈ ਨਾਗਰਿਕ ਮਾਰੇ ਗਏ ਨੇ, ਜਿੱਥੇ ਨੇੜਲੇ ਪਿੰਡਾਂ ਦੇ ਡੇਢ ਸੌ ਤੋਂ ਵੱਧ ਲੋਕ ਹਾਲ ਹੀ ਦੇ ਹਫ਼ਤਿਆਂ ਵਿੱਚ ਇਸ ਖੇਤਰ ਵਿੱਚ ਲੜਾਈ ਤੋਂ ਬਚਣ ਲਈ ਪਨਾਹ ਲੈ ਰਹੇ ਸਨ। ਮਿਆਂਮਾਰ ਦੇ Independent Democratic Voice of Burma online media ਨੇ ਰਿਪੋਰਟ ਦਿੱਤੀ ਹੈ ਕਿ ਮਰਨ ਵਾਲਿਆਂ ਦੀ ਗਿਣਤੀ ਵੱਧ ਕੇ ਤੀਹ ਹੋ ਸਕਦੀ ਹੈ, ਪਰ ਇਸ ਦੀ ਤੁਰੰਤ ਪੁਸ਼ਟੀ ਵੀ ਨਹੀਂ ਕੀਤੀ ਜਾ ਸਕਦੀ। ਫੌਜ ਨੇ ਮੱਠ ਵਿਖੇ ਵਾਪਰੀ ਘਟਨਾ ਉੱਤੇ ਤੁਰੰਤ ਕੋਈ ਟਿੱਪਣੀ ਨਹੀਂ ਕੀਤੀ, ਜੋ ਕਿ ਦੇਸ਼ ਦੇ ਦੂਜੇ ਸਭ ਤੋਂ ਵੱਡੇ ਸ਼ਹਿਰ ਮਾਂਡਲੇ ਤੋਂ ਲਗਭਗ ਪੈਂਤੀ ਕਿਲੋਮੀਟਰ ਉੱਤਰ ਪੱਛਮ ਵਿੱਚ ਸਥਿਤ ਹੈ। ਪਹਿਲਾਂ ਫੌਜ ਨੇ ਕਿਹਾ ਹੈ ਕਿ ਉਹ ਸਿਰਫ ਜੰਗ ਦੇ ਜਾਇਜ਼ ਟੀਚਿਆਂ ਉੱਤੇ ਹਮਲਾ ਕਰਦੀ ਹੈ ਤੇ ਵਿਰੋਧ ਤਾਕਤਾਂ ਉੱਤੇ ਅੱਤਵਾਦੀ ਹੋਣ ਦਾ ਦੋਸ਼ ਲਗਾਉਂਦੀ ਹੈ। ਫਰਵਰੀ ਦੋ ਹਜ਼ਾਰ ਇੱਕੀ ਵਿੱਚ ਔਂਗ ਸਾਨ ਸੂਕੀ ਦੀ ਚੁਣੀ ਹੋਈ ਸਰਕਾਰ ਤੋਂ ਫੌਜ ਵੱਲੋਂ ਸੱਤਾ ਹਥਿਆਣ ਤੋਂ ਬਾਅਦ ਮਿਆਂਮਾਰ ਵਿੱਚ ਅਸ਼ਾਂਤੀ ਹੋਈ ਹੈ, ਜਿਸ ਨਾਲ ਘਰੇਲੂ ਯੁੱਧ ਸ਼ੁਰੂ ਹੋਇਆ ਹੈ। ਸ਼ਾਂਤਮਈ ਪ੍ਰਦਰਸ਼ਨਾਂ ਨੂੰ ਘਾਤਕ ਤਾਕਤ ਨਾਲ ਦਬਾਉਣ ਤੋਂ ਬਾਅਦ ਫੌਜੀ ਸ਼ਾਸਨ ਦੇ ਬਹੁਤ ਸਾਰੇ ਵਿਰੋਧੀਆਂ ਨੇ ਹਥਿਆਰ ਚੁੱਕ ਲਏ ਤੇ ਦੇਸ਼ ਦੇ ਵੱਡੇ ਹਿੱਸੇ ਹੁਣ ਸੰਘਰਸ਼ ਵਿੱਚ ਉਲਝੇ ਹੋਏ ਨੇ। ਫੌਜ ਨੇ ਵਿਰੋਧੀ ਤਾਕਤਾਂ ਦਾ ਮੁਕਾਬਲਾ ਕਰਨ ਲਈ ਹਵਾਈ ਹਮਲਿਆਂ ਦੀ ਵਰਤੋਂ ਵਧਾ ਦਿੱਤੀ ਹੈ, ਜਿਸ ਵਿੱਚ ਸੌਂਗਿਕ ਖੇਤਰ ਵਿੱਚ ਹਥਿਆਰਬੰਦ ਪੀਪਲਜ਼ ਡਿਫੈਂਸ ਫੋਰਸਸ ਵੀ ਸ਼ਾਮਲ ਨੇ, ਜੋ ਹਥਿਆਰਬੰਦ ਵਿਰੋਧ ਦਾ ਸਭ ਤੋਂ ਵੱਡਾ ਗੜ੍ਹ ਹੈ। ਹਵਾਈ ਹਮਲਿਆਂ ਦੇ ਵਿਰੁੱਧ ਵਿਰੋਧ ਦਾ ਕੋਈ ਪ੍ਰਭਾਵਸ਼ਾਲੀ ਬਚਾਅ ਨਹੀਂ ਹੈ। ਇਹ ਮੱਠ ਹਮਲਾ ਉਸ ਸਮੇਂ ਹੋਇਆ ਹੈ ਜਦੋਂ ਸੈਂਕੜੇ ਸੈਨਿਕਾਂ ਨੇ ਲੀਨ ਤਾਲੂ ਤੋਂ ਲਗਭਗ ਪੰਜ ਕਿਲੋਮੀਟਰ ਦੇ ਖੇਤਰ ਵਿੱਚ ਟੈਂਕਾਂ ਤੇ ਵੱਖ-ਵੱਖ ਜਹਾਜ਼ਾਂ ਨਾਲ ਇੱਕ ਹਮਲੇ ਵਿੱਚ ਹਿੱਸਾ ਲਿਆ ਸੀ, ਤਾਂ ਜੋ ਵਿਰੋਧ ਸਮੂਹਾਂ ਦੁਆਰਾ ਨਿਯੰਤਰਿਤ ਖੇਤਰਾਂ ਨੂੰ ਮੁੜ ਪ੍ਰਾਪਤ ਕੀਤਾ ਜਾ ਸਕੇ। ਵਿਰੋਧ ਲੜਾਕੂਆਂ ਨੇ ਕਿਹਾ ਹੈ ਕਿ ਨੇੜਲੇ ਪਿੰਡਾਂ ਦੇ ਹਜ਼ਾਰਾਂ ਲੋਕ ਲੀਨਤਾਲੂ ਸਮੇਤ ਹੋਰ ਕਸਬਿਆਂ ਅਤੇ ਪਿੰਡਾਂ ਵਿੱਚ ਚਲੇ ਗਏ ਸਨ। ਵਿਰੋਧੀ ਧਿਰ ਦੀ ਰਾਸ਼ਟਰੀ ਏਕਤਾ ਸਰਕਾਰ ਦੇ ਬੁਲਾਰੇ ਨੇ ਦੱਸਿਆ ਹੈ ਕਿ ਫੌਜੀ ਸ਼ਾਸਨ ਇਸ ਸਾਲ ਦੇ ਅੰਤ ਵਿੱਚ ਯੋਜਨਾਬੱਧ ਆਮ ਚੋਣਾਂ ਤੋਂ ਪਹਿਲਾਂ ਵਿਰੋਧ ਦੁਆਰਾ ਨਿਯੰਤਰਿਤ ਖੇਤਰਾਂ ਨੂੰ ਮੁੜ ਹਾਸਲ ਕਰਨ ਦੀ ਕੋਸ਼ਿਸ਼ ਕਰ ਰਿਹਾ ਹੈ। ਇਸ ਪੋਲ ਨੂੰ ਵਿਆਪਕ ਤੌਰ ਉੱਤੇ ਬੈਲਟ ਬਾਕਸ ਰਾਹੀਂ ਫੌਜ ਦੇ ਸੱਤਾ ਉੱਤੇ ਕਬਜ਼ੇ ਨੂੰ ਆਮ ਬਣਾਉਣ ਤੇ ਇੱਕ ਅਜਿਹਾ ਨਤੀਜਾ ਦੇਣ ਦੀ ਕੋਸ਼ਿਸ਼ ਵਜੋਂ ਦੇਖਿਆ ਜਾ ਰਿਹਾ ਹੈ, ਜੋ ਜਨਰਲਾਂ ਦਾ ਕੰਟਰੋਲ ਬਰਕਰਾਰ ਰੱਖਣ ਨੂੰ ਯਕੀਨਨ ਬਣਾਉਂਦਾ ਹੈ।